ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਜੀ ਘੀਆ ਦਾ ਪਨੀਰ ਬਣਾਵਾਂਗੇ। ਜੇਕਰ ਤੁਹਾਡੇ ਬੱਚੇ ਵੀ ਘੀਆ ਨਹੀਂ ਖਾਂਦੇ ਜਾਂ ਘਰ ਦੇ ਕੋਈ ਵੀ, ਕਿਉਂਕਿ ਘੀਆ ਬਹੁਤਾ ਇਸ ਤਰ੍ਹਾਂ ਖਾਣੀ ਪਸੰਦ ਨਹੀਂ ਕਰਦੇ ਸਬਜ਼ੀ, ਤੇ ਤੁਸੀਂ ਇਹਦਾ ਜਿਹੜਾ ਆ ਬਹੁਤ ਹੀ ਵਧੀਆ ਜਿਹੜਾ ਪਨੀਰ ਬਣ ਜਾਂਦਾ ਆ। ਤੇ ਆਪਾਂ ਇੱਕ ਘੀਆ ਲਈ ਆ ਤੇ ਮੈਂ ਅੱਧੀ ਦਾ ਬਣਾਉਂਗੀ ਕਿਉਂਕਿ ਵੱਡੀ ਸਾਰੀ ਸੀਗੀ, ਤੇ ਆਪਾਂ ਇਹਨੂੰ ਅੱਧੀ ਕਰ ਲਿਆ ਤੇ ਇਹਨੂੰ ਆਪਾਂ ਛਿੱਲ ਲਾਂਗੇ। ਘੀਆ ਜਿਹੜੀ ਆਪਾਂ ਛਿੱਲ ਲਈ ਆ ਤੇ ਹੁਣ ਇਹਨੂੰ ਕੱਟ ਕੇ ਆਪਾਂ ਇਹਦੇ ਪੀਸ ਬਣਾ ਲਾਂਗੇ। ਤੇ ਇਹਨੂੰ ਆਪਾਂ ਬਰੀਕ ਬਰੀਕ ਟੁਕੜੇ, ਕਿਉਂਕਿ ਸਾਡੀ ਘੀਆ ਜਿਹੜੀ ਪੱਕੀ ਆ, ਥੋੜੀ ਜਿਹੀ ਇਹਦੇ ਵਿੱਚ ਬੀ ਬਣੇ ਆ ਤੇ ਬੀ ਜਿਹੜੇ ਆਪਾਂ ਸਾਰੇ ਕੱਢ ਦਾਂਗੇ। ਬੀ ਨਹੀਂ ਆਪਾਂ ਨੂੰ ਚਾਹੀਦੇ, ਨਹੀਂ ਤਾਂ ਪਨੀਰ ਆਪਣਾ ਵਧੀਆ ਨਹੀਂ ਬਣੂਗਾ। ਆਪਾਂ ਬੀ ਇਹਦੇ ਸਾਰੇ ਕੱਢ ਦਾਂਗੇ ਬਾਹਰ। ਲੌਕੀ ਨੂੰ ਜਿਹੜਾ ਇਹ ਦੇਖੋ ਜੀ ਆਪਾਂ ਲਿਆ ਕੱਟ, ਇਹਨੂੰ ਆਪਾਂ ਬਰੀਕ ਪੀਸ ਜਿਹੜੇ ਆ ਕੱਟ ਲਏ ਆ ਚੰਗੀ ਤਰ੍ਹਾਂ ਨਾਲ, ਤੇ ਬੀ ਇਹਦੇ ਵਿੱਚ ਕੋਈ ਨਹੀਂ ਹੈਗਾ ਆਪਾਂ ਛੱਡਿਆ, ਕਿਉਂਕਿ ਕਈ ਵਾਰੀ ਆਪਾਂ ਲੌਕੀ ਲਿਆਉਂਦੇ ਆ ਤਾਂ ਥੋੜ੍ਹੀ ਜਿਹੀ ਪੱਕੀ ਜਿਹੀ ਬੀਆਂ ਵਾਲੀ ਨਿਕਲ ਆਉਂਦੀ ਆ ਤੇ ਫਿਰ ਸਵਾਦ ਵੀ ਨਹੀਂ ਬਣਦੀ। ਤੇ ਬੀ ਸਾਰੇ ਆਪਾਂ ਕੱਢ ਦਿੱਤੇ ਆ ਇਹਦੇ, ਤੇ ਇਹਨੂੰ ਹੁਣ ਕੱਟ ਲਿਆ। ਤੇ ਇਹਨੂੰ ਹੁਣ ਆਪਾਂ ਬੀ ਬਿਲਕੁਲ ਵੀ ਨਹੀਂ ਪਾਉਣੇ ਹੈਗੇ ਜੇ ਪੱਕੇ ਆ, ਜੇ ਨਰਮ ਆ ਫਿਰ ਤੁਸੀਂ ਬਸ ਪਾ ਸਕਦੇ ਆ। ਤੇ ਪੱਕੇ ਸੀਗੇ, ਥੋੜੇ ਹਾਰਡ ਜਿਹੇ ਸੀ, ਆਪਾਂ ਕੱਢ ਦਿੱਤੇ ਸਾਰੇ ਬੀ। ਤੇ ਹੁਣ ਆਪਾਂ ਇਹਨੂੰ ਗ੍ਰਾਈਂਡਰ ਜਾਰ 'ਚ ਪਾ ਲਾਂਗੇ ਲੌਕੀ ਨੂੰ ਤੇ ਇਹਨੂੰ ਗ੍ਰਾਈਂਡ ਕਰਾਂਗੇ। ਇਹਦੇ ਵਿੱਚ ਪਾਣੀ ਜਿਹੜਾ ਆ ਬਿਲਕੁਲ ਨਹੀਂ ਪਾਉਣਾ ਹੈਗਾ, ਕਿਉਂਕਿ ਇਹਦੇ ਵਿੱਚ ਹੀ ਪਾਣੀ ਬਹੁਤ ਹੁੰਦਾ ਆ। ਤੇ ਇਹਨੂੰ ਐਸੇ ਤਰ੍ਹਾਂ ਹੀ ਆਪਾਂ ਗ੍ਰਾਈਂਡ ਕਰ ਲਾਂਗੇ। ਤੇ ਇਹਨੂੰ ਹੁਣ ਆਪਾਂ ਕਰਦੇ ਆਂ ਗ੍ਰਾਈਂਡ ਜੀ, ਪਾਣੀ ਨਹੀਂ ਪਾਉਣਾ ਹੈਗਾ ਆਪਾਂ ਬਿਲਕੁਲ, ਐਸੇ ਤਰ੍ਹਾਂ ਪੀਸਾਂਗੇ। ਇਹਨੂੰ ਹੁਣ ਆਪਾਂ ਪੀਸ ਲਿਆ ਹੈ ਜੀ, ਇੱਕਦਮ ਬਰੀਕ ਪੀਸਣਾ ਆ, ਵਿੱਚ ਕੋਈ ਵੀ ਪੀਸ ਨਹੀਂ ਰਹਿਣੇ ਚਾਹੀਦੇ ਆਪਣੇ, ਇਹਦੇ ਵਿੱਚ ਕੋਈ ਪੀਸ ਨਹੀਂ ਰਹਿਣਾ ਚਾਹੀਦਾ। ਇੱਕਦਮ ਮਹੀਨ, ਇੱਕਦਮ ਬਰੀਕ ਪੀਸਣੀ ਆ। ਪੀਸ ਹੋ ਗਈ ਇਹ, ਪੀਸ ਹੋ ਗਈ ਬਿਨਾਂ ਪਾਣੀ ਤੋਂ ਬਹੁਤ ਹੀ ਵਧੀਆ ਪੀਸ ਹੋ ਜਾਂਦੀ ਹੈ ਇਸ ਤਰ੍ਹਾਂ। ਤੇ ਹੁਣ ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਕੱਢ ਲਾਂਗੇ। ਸਾਰੀ ਲੌਕੀ ਜਿਹੜੀ ਹੈ ਕੱਢ ਲੈਣੀ ਚੰਗੀ ਤਰ੍ਹਾਂ ਨਾਲ ਆਪਾਂ। ਲੌਕੀ ਜਿਹੜੀ ਆਪਾਂ ਸਾਰੀ ਕੱਢ ਲਈ, ਇਹਦੇ ਵਿੱਚ ਕੋਈ ਵੀ ਪੀਸ ਨਹੀਂ ਹੈਗਾ ਇਹਦੇ ਵਿੱਚ, ਬਹੁਤ ਵਧੀਆ ਪੀਸੀ ਗਈ ਹੈ। ਤੇ ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਚੌਲਾਂ ਦਾ ਆਟਾ ਪਾਵਾਂਗੇ। ਮੈਂ ਇਹਦੇ ਵਿੱਚ ਦੋ ਚਮਚੇ ਪਹਿਲਾਂ ਚੌਲਾਂ ਦੇ ਆਟੇ ਦੇ ਪਾਉਂਗੀ, ਵੱਡੇ ਦੋ ਚਮਚੇ ਲਏ, ਜੇ ਛੋਟੇ ਪਾਉਣੇ ਤਾਂ ਤੁਸੀਂ ਚਾਰ ਪਾ ਲਓ। ਤੇ ਆਪਾਂ ਦੋ ਚਮਚੇ ਇਹਦੇ ਵਿੱਚ ਪਾਏ ਆ ਚੌਲਾਂ ਦੇ ਆਟੇ ਦੇ। ਤੇ ਇੱਕ ਚਮਚਾ ਜਿਹੜਾ ਹੈ ਇਹਦੇ ਵਿੱਚ ਆਪਾਂ ਮਿਲਕ ਪਾਊਡਰ ਪਾਵਾਂਗੇ, ਇੱਕ ਹੀ ਚਮਚਾ ਪਾਵਾਂਗੇ, ਇੱਕ ਡੇਢ ਕੁ ਚਮਚਾ ਮੈਂ ਜਿਹੜਾ ਆ ਮਿਲਕ ਪਾਊਡਰ ਦਾ ਪਾਤਾ ਇਹ 'ਚ।
ਤੇ ਲੂਣ ਪਾਵਾਂਗੇ ਆਪਣੇ ਟੇਸਟ ਦੇ ਅਕੋਰਡਿੰਗ ਆਪਾਂ, ਫਿੱਕਾ ਜਿਹਾ ਨਹੀਂ ਰੱਖਾਂਗੇ ਪਨੀਰ, ਲੂਣ ਪਾ ਦਾਂਗੇ। ਮੈਂ ਅੱਧਾ ਕੁ ਚਮਚਾ ਜਿਹੜਾ ਇਹ 'ਚ ਲੂਣ ਦਾ ਪਾਤਾ। ਬੇਕਿੰਗ ਪਾਊਡਰ ਪਾਵਾਂਗੇ, ਥੋੜਾ ਜਿਹਾ ਪਾਵਾਂਗੇ ਆਪਾਂ, ਦੋ ਕੁ ਪਿੰਚ, ਥੋੜਾ ਹੀ ਪਾਵਾਂਗੇ। ਇਹਦੇ ਨਾਲ ਜਿਹੜਾ ਆ ਆਪਣਾ ਪਨੀਰ ਆ ਬਹੁਤ ਹੀ ਸੌਫਟ ਬਣੂਗਾ। ਤੇ ਹੁਣ ਆਪਾਂ ਇਹ 'ਚ ਪਾ ਲਾਂਗੇ ਜੀ ਦਹੀਂ। ਦਹੀਂ ਦੇ ਨਾਲ ਜਿਹੜਾ ਆ ਬਹੁਤ ਨਰਮ ਪਨੀਰ ਆਪਣਾ ਜਿਹੜਾ ਆ ਬਣੂਗਾ। ਮੈਂ ਦੋ ਚਮਚੇ ਜਿਹੜੇ ਆ ਇਹਦੇ ਵਿੱਚ ਦਹੀਂ, ਜਿਹੜਾ ਤੁਸੀਂ ਖੱਟਾ ਨਹੀਂ ਲੈਣਾ ਹੈਗਾ, ਮਿੱਠਾ ਦਹੀਂ ਲੈਣਾ ਆ, ਦਹੀਂ ਖੱਟਾ ਨਾ ਹੋਵੇ। ਤੇ ਇਹਨੂੰ ਆਪਾਂ ਹੋਰ ਮਿਕਸ ਕਰ ਦਾਂਗੇ ਹੁਣ ਇਹਨੂੰ। ਤੇ ਇਹਦੇ ਵਿੱਚ ਹੋਰ ਕੋਈ ਵੀ ਮਸਾਲੇ ਨਹੀਂ ਪਾਉਣੇ ਆਪਾਂ। ਇਹਨੂੰ ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰ ਲੈਣਾ। ਇੱਕ ਆਪਾਂ ਥਾਲੀ ਲੈ ਲਈ ਛੋਟੀ ਜਿਹੀ, ਪਲੇਟ ਲੈ ਲਓ ਜਾਂ ਥਾਲੀ ਲੈ ਲਓ, ਕੁਛ ਵੀ ਲੈ ਸਕਦੇ। ਇਹਨੂੰ ਥੋੜੀ ਜਿਹੀ ਤੁਸੀਂ ਘੇ ਜਾਂ ਤੇਲ ਲਾ ਲਓ ਤਾਂ ਕਿ ਜਿਹੜਾ ਆਪਣਾ ਪਨੀਰ ਇਹਦੇ ਨਾਲ ਚਿਪਕੇ ਨਾ। ਤੇ ਹੁਣ ਆਪਾਂ ਇਹਦੇ ਵਿੱਚ ਆਪਣਾ ਜਿਹੜਾ ਬਣਾਇਆ ਹੈ ਪਨੀਰ ਦਾ ਡੋ, ਇਹ ਪਾ ਦਾਂਗੇ ਆਪਾਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਸੈੱਟ ਕਰ ਦਿੱਤਾ, ਇਹਨੂੰ ਆਪਾਂ ਟੈਪ ਕਰ ਦਾਂਗੇ, ਫਿਰ ਹਿਲਾ ਦਾਂਗੇ ਤਾਂ ਕਿ ਆਪਣਾ ਜਿਹੜਾ ਪਨੀਰ ਹੈ ਵਧੀਆ ਸੈੱਟ ਜਿਹਾ ਹੋ ਜਾਵੇ। ਤੇ ਹੁਣ ਆਪਾਂ ਲੈਣੇ ਜੀ ਇੱਕ ਕੜਾਹੀ, ਇਹਦੇ 'ਚ ਆਪਾਂ ਪਾਣੀ ਪਾਉਨੇ ਆ। ਥੋੜਾ ਜਿਹਾ ਆਪਾਂ ਪਾਣੀ ਪਾਵਾਂਗੇ ਪਹਿਲਾਂ। ਇਹਦੇ ਵਿੱਚ ਆਪਾਂ ਰੱਖ ਦਾਂਗੇ ਜੀ ਕੌਲੀ ਇੱਕ। ਤੇ ਹੁਣ ਆਪਾਂ ਇਹਦੇ ਵਿੱਚ ਆਪਣਾ ਜਿਹੜਾ ਆ ਆਪਣੇ ਆਪਾਂ ਲਏ ਆ ਪਿਆਜ਼ ਲਏ ਆ, ਦੋ ਟਮਾਟਰ ਲਏ ਆ, ਦੋ ਪਿਆਜ਼ ਲਏ ਆ, ਅਦਰਕ ਲਿਆ ਆ ਤੇ ਹਰੀਆਂ ਮਿਰਚਾਂ ਲਈਆਂ ਆ। ਤੁਸੀਂ ਆਪਣੇ ਹਿਸਾਬ ਨਾਲ ਜੋ ਵੀ ਜਿੰਨਾ ਵੀ ਗ੍ਰੇਵੀ ਬਣਾਉਣੀ ਚਾਹੁੰਦੇ ਆ, ਸਬਜ਼ੀ ਬਣਾਉਣੀ ਆ, ਉਸ ਹਿਸਾਬ ਨਾਲ ਆਪਣਾ ਜਿਹੜਾ ਆ ਸਮਾਨ ਲੈ ਲਓ। ਤੇ ਇਹ ਆਪਾਂ ਇਹਦੇ ਵਿੱਚ ਪਾਵਾਂਗੇ। ਟਮਾਟਰਾਂ ਨੂੰ ਜਿਹੜੇ ਆਪਾਂ ਕੱਟ ਲਾ ਲਾਂਗੇ ਇਸ ਤਰ੍ਹਾਂ, ਤਾਂ ਕਿ ਜਿਹੜੇ ਛਿਲਕੇ ਆ ਉਹ ਆਪਣੇ ਉਤਾਰਨੇ ਸੌਖੇ ਹੋ ਜਾਣਗੇ। ਇਹਨਾਂ ਨੂੰ ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ। ਤੁਸੀਂ ਕੱਟ ਕੇ ਵੀ ਪਾ ਸਕਦੇ ਆ ਪਾਣੀ ਦੇ ਵਿੱਚ, ਕਿਉਂਕਿ ਆਪਾਂ ਪਾਣੀ ਜਿਹੜਾ ਆ ਇਹ ਵਿੱਚ ਹੀ ਪਾ ਲੈਣਾ। ਤੇ ਇਹਨਾਂ ਨੂੰ ਆਪਾਂ ਕੱਟ ਕੇ ਹੀ ਪਾ ਦਿੰਨੇ ਆ, ਜਾਂ ਇਸੇ ਤਰ੍ਹਾਂ ਪਾ ਦਿਓ। ਤੇ ਆਪਾਂ ਦੋ ਜਿਹੜੇ ਆ ਪਿਆਜ਼ ਲਏ ਆ, ਇਹ ਵੀ ਪਾ ਦਾਂਗੇ।
ਇਹਨਾਂ ਨੂੰ ਆਪਾਂ ਸਾਈਡਾਂ ਤੇ ਇਸ ਤਰ੍ਹਾਂ ਜਿਹੜਾ ਆ ਰੱਖ ਦਾਂਗੇ। ਟਮਾਟਰ ਨੂੰ ਆਪਾਂ ਕੱਟ ਕੇ ਹੀ ਪਾ ਦਿੰਨੇ ਆ, ਕਿਉਂਕਿ ਆਪਣੀ ਜਿਹੜੀ ਥਾਲੀ ਆ ਨਹੀਂ ਤਾਂ ਫਿਰ ਵਿੱਚ ਆਊਗੀ ਨਹੀਂ ਹੈਗੀ, ਨਹੀਂ ਤਾਂ ਥੋੜਾ ਭਾਂਡਾ ਜਿਹੜਾ ਆ ਉੱਚਾ ਲੈਣਾ ਪਊਗਾ। ਇਹ ਵੀ ਆਪਣੇ ਜਿਹੜੇ ਆ ਨਾਲ ਹੀ ਬੋਇਲ ਹੋ ਜਾਣਗੇ ਤੇ ਆਪਾਂ ਨੂੰ ਡਬਲ ਡਬਲ ਕੰਮ ਨਹੀਂ ਕਰਨਾ ਪਊਗਾ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਆ ਅਦਰਕ ਆ ਉਹ ਵੀ ਵਿੱਚੇ ਹੀ ਪਾ ਦਾਂਗੇ ਤੇ ਇਹ ਵੀ ਵਿੱਚੇ ਗ੍ਰੈਂਡ ਪੱਕ ਜਾਊਗਾ। ਜੇ ਤੁਸੀਂ ਬਾਅਦ ਵਿੱਚ ਪਾਉਣਾ ਬਾਅਦ ਚ ਪਾ ਸਕਦੇ ਆ। ਮਿਰਚਾਂ ਵੀ ਵਿੱਚ ਹੀ ਪਾ ਦਾਂਗੇ। ਲਸਣ ਲਿਆ ਮੈਂ, ਇਹ ਵੀ ਆਪਾਂ ਵਿੱਚ ਪਾ ਦਾਂਗੇ। ਤੁਸੀਂ ਆਪਣੇ ਹਿਸਾਬ ਨਾਲ ਲਸਣ ਜਿਹੜਾ ਲੈ ਸਕਦੇ ਆ ਜਿੰਨਾ ਲੈਣਾ। ਲਸਣ ਆਪਾਂ ਪਾਤਾ। ਇਹਦੀ ਜਗ੍ਹਾ ਤੇ ਆਪਾਂ ਕੌਲੀ ਰੱਖਾਂਗੇ, ਕਿਉਂਕਿ ਜਿਹੜੀ ਕੌਲੀ ਹੈ ਇਹ ਥੋੜ੍ਹੀ ਜਿਹੀ ਉੱਚੀ ਹੋ ਜਾਊਗੀ। ਕੌਲੀ ਆਪਾਂ ਰੱਖਦੇ ਹਾਂ ਇਸ ਤਰ੍ਹਾਂ। ਤੇ ਥੋੜ੍ਹੇ ਜਿਹੇ ਆਪਾਂ ਕਾਜੂ ਆ ਆਪਣੇ ਕੋਲ, ਅੱਠ ਦਸ ਦਾਣੇ ਕਾਜੂਆਂ ਦੇ ਆ, ਇਹ ਭੇ ਲੈ, ਇਹ ਵੀ ਵਿੱਚ ਪਾ ਦਾਂਗੇ। ਥੋੜਾ ਜਿਹਾ ਆਪਾਂ ਹੋਰ ਪਾਣੀ ਪਾਵਾਂਗੇ, ਪਾਣੀ ਆਪਣਾ ਥੋੜਾ ਲੱਗਦਾ ਆ, ਤਾਂ ਕਿ ਜਿਹੜੇ ਆ ਸਾਰੇ ਆਪਣੇ ਚੰਗੀ ਤਰ੍ਹਾਂ ਨਾਲ ਬੋਇਲ ਹੋ ਜਾਣ। ਤੇ ਹੁਣ ਆਪਾਂ ਇਹਦੇ ਉੱਤੇ ਰੱਖ ਦਿੰਨੇ ਜੀ ਆਪਣੀ ਥਾਲੀ। ਇਹ ਵੀ ਇਹਦੇ ਨਾਲ ਹੀ ਜਿਹੜਾ ਆ ਪੱਕ ਜੂਗਾ, ਸਟੀਮ ਹੋ ਜੂਗਾ। ਤੇ ਹੁਣ ਆਪਾਂ ਇਹਦੇ ਉੱਤੇ ਆਪਣਾ ਇਹਦਾ ਜਿਹੜਾ ਢੱਕਣ ਆ ਉਹ ਦੇ ਦਾਂਗੇ ਤੇ ਇਹਨੂੰ ਪੰਦਰਾਂ ਮਿੰਟ ਲਈ ਜਾਂ ਪੰਦਰਾਂ ਅਠਾਰਾਂ ਮਿੰਟ ਲਈ ਆਪਾਂ ਇਹਨੂੰ ਪੱਕਣ ਦੇਵਾਂਗੇ। ਵਿੱਚ ਤੁਸੀਂ ਚੈੱਕ ਕਰ ਸਕਦੇ ਆ, ਜੇ ਤੁਹਾਡਾ ਪਨੀਰ ਜਿਹੜਾ ਆ ਪੱਕ ਗਿਆ ਆ ਤੁਸੀਂ ਕੱਢ ਸਕਦੇ ਆ। ਤੇ ਹੁਣ ਇਹਨੂੰ ਆਪਾਂ ਪੰਦਰਾਂ ਕੁ ਮਿੰਟ ਤੱਕ ਪਕਾਵਾਂਗੇ। ਲੌਕੀ ਜਿਹੜੀ ਆਪਾਂ ਰੱਖੀ ਸੀ ਆਪਾਂ ਇਹਨੂੰ ਦੇਖ ਲੈਂਦੇ ਆ। ਵੀਹ ਕੁ ਮਿੰਟ ਹੋ ਗਏ ਆਪਣੇ ਇਹਨੂੰ ਰੱਖੇ ਨੂੰ, ਤੇ ਮੈਂ ਇੱਕ ਵਾਰ ਚੈੱਕ ਕੀਤਾ ਸੀ, ਹੋਈ ਨਹੀਂ ਸੀਗੀ, ਤੇ ਹੁਣ ਥੋੜਾ ਜਿਹਾ ਹੋ ਗਈ ਆ ਦੇਖੋ, ਤੇ ਤੁਸੀਂ ਚੈੱਕ ਕਰ ਸਕਦੇ ਆ ਵਿੱਚੋਂ। ਤੇ ਇਹਨੂੰ ਹੁਣ ਆਪਾਂ ਕੱਢ ਲੈਂਦੇ ਆ ਤੇ ਠੰਡੀ ਹੋਣ ਲਈ ਰੱਖ ਦਿੰਨੇ ਆ। ਬਹੁਤ ਗਰਮ ਆ, ਤੇ ਇਹਨੂੰ ਹੁਣ ਆਪਾਂ ਠੰਡੀ ਹੋਣ ਲਈ ਰੱਖ ਦਾਂਗੇ। ਥੱਲੇ ਪਾਣੀ ਦਾ ਵੀ ਖਿਆਲ ਰੱਖਣਾ ਹੁੰਦਾ ਆ, ਗੈਸ ਨੂੰ ਥੋੜਾ ਸਲੋ ਹੀ ਰੱਖੇ। ਤੇ ਇਹਨਾਂ ਨੂੰ ਵੀ ਹੁਣ ਆਪਾਂ ਕੱਢ ਲਾਂਗੇ। ਜੇ ਟਮਾਟਰ ਵਗੈਰਾ ਇਹਨਾਂ ਦੇ ਆਪਾਂ ਛਿਲਕੇ ਜਿਹੜੇ ਆ ਇਹ ਉਤਾਰ ਉਤਰ ਜਾਣੇ ਆ, ਇਹ ਵੀ ਹੋ ਗਏ ਆ। ਪਾਣੀ ਵੀ ਆਪਣਾ ਥੋੜਾ ਜਿਹਾ ਰਹਿ ਗਿਆ ਵਿੱਚ। ਮੈਂ ਇੱਕ ਵਾਰ ਵੀ ਚੈੱਕ ਕੀਤਾ ਸੀ, ਪਾਣੀ ਆਪਣਾ ਥੋੜਾ ਘਟ ਗਿਆ ਸੀ, ਫਿਰ ਮੈਂ ਥੋੜਾ ਹੋਰ ਪਾਇਆ ਪਾਣੀ। ਤੇ ਪਾਣੀ ਵਿੱਚ ਥੋੜਾ ਜਿਹਾ ਚੈੱਕ ਕਰਦੇ ਰਹਿਣਾ, ਤਾਂ ਪਹਿਲਾਂ ਹੀ ਥੋੜਾ ਜ਼ਿਆਦਾ ਪਾਓ। ਤੇ ਇਹਨਾਂ ਛਿਲਕਿਆਂ ਨੂੰ ਜਿਹੜਾ ਆਪਾਂ ਇਸ ਤਰ੍ਹਾਂ ਲਾ ਦਾਂਗੇ ਆਪਣੇ ਇਹਨਾਂ ਨੂੰ। ਤੇ ਪਾਣੀ ਜਿਹੜਾ ਆ ਉਹ ਆਪਾਂ ਇਹਦਾ ਜਿਹੜਾ ਆ ਉਹ ਇਸ ਤਰ੍ਹਾਂ ਹੀ ਰੱਖਾਂਗੇ, ਆਪਣੀ ਗ੍ਰੇਵੀ ਵਿੱਚ ਪਾਵਾਂਗੇ, ਇਹਨੂੰ ਸਿੱਟਣਾ ਨਹੀਂ ਹੈਗਾ।
ਬਹੁਤ ਗਰਮ ਆ ਛਿਲਕੇ ਜਿਹੜੇ ਇਹਨਾਂ ਦੇ, ਤੇ ਇਹਨਾਂ ਨੂੰ ਆਪਾਂ ਉਤਾਰ ਲੈਂਦੇ ਆ ਤੇ ਇਹਨਾਂ ਨੂੰ ਹੁਣ ਬਾਹਰ ਕੱਢ ਤੇ ਇਹਨੂੰ ਹੁਣ ਆਪਾਂ ਠੰਡਾ ਕਰਕੇ ਪੀਸ ਲਾਂਗੇ ਸਾਰਾ ਮਟੀਰੀਅਲ ਜਿਹੜਾ ਵੀ ਹੈ ਤੁੜ ਕੇ। ਆਪਣਾ ਮਟੀਰੀਅਲ ਜਿਹੜਾ ਆ ਠੰਡਾ ਹੋ ਗਿਆ ਤੇ ਹੁਣ ਆਪਾਂ ਇਹਨੂੰ ਇੱਕ ਜੱਗ 'ਚ ਇਹਦੇ 'ਚ ਪਾ ਕੇ ਗ੍ਰਾਈਂਡਰ ਜਾਰ 'ਚ ਪੀਸ ਲਾਂਗੇ। ਇਹਨੂੰ ਬਿਲਕੁਲ ਠੰਡਾ ਕਰਕੇ ਪੀਸਣਾ ਹੈ, ਗਰਮ ਨਹੀਂ ਪੀਸਣਾ, ਨਹੀਂ ਤਾਂ ਆਪਣਾ ਢੱਕਣ ਢੁੱਕਣ ਖੁੱਲ੍ਹ ਕੇ ਸਭ ਕੁਝ ਖਿਲਰ ਜਾਊਗਾ। ਤੇ ਥੋੜ੍ਹਾ ਜਿਹਾ ਜਿਹੜਾ ਆਪਾਂ ਪਾਣੀ ਹੈ ਵੀ ਪਾ ਦਾਂਗੇ, ਇਹਦੇ ਨਾਲ ਸੌਖਾ ਥੋੜ੍ਹਾ ਜਿਹਾ ਪੀਸ ਹੋ ਜਾਊਗਾ। ਜ਼ਿਆਦਾ ਪਾਣੀ ਜਿਹੜਾ ਆਪਾਂ ਉਹ ਨਹੀਂ ਪਾਉਣਾ, ਇਸ ਤਰ੍ਹਾਂ ਹੀ ਆਪਾਂ ਇਹਨੂੰ ਪੀਸ ਲਾਂਗੇ। ਕੜਾਹੀ 'ਚ ਆਪਾਂ ਲੈ ਲਿਆ ਜੀ ਤੇਲ, ਘੇ ਜੋ ਵੀ ਤੁਸੀਂ ਲਾਉਣਾ ਚਾਹੁੰਦੇ ਆ ਉਹ ਲੈ ਸਕਦੇ ਆ, ਘੇ ਲਓ, ਤੇਲ ਲਓ। ਤੇ ਆਪਾਂ ਪਾ ਲਿਆ ਇਹਦੇ ਵਿੱਚ ਘੇ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਥੋੜ੍ਹੇ ਜਿਹੇ ਖੜੇ ਮਸਾਲੇ ਪਾਵਾਂਗੇ। ਮੈਂ ਇੱਕ ਇੱਕ ਤੇਜ ਪੱਤਾ ਇੱਕ ਲਿਆ, ਇਹਨੂੰ ਆਪਾਂ ਥੋੜ੍ਹਾ ਛੋਟਾ ਤੋੜ ਕੇ ਪਾਤਾ। ਇੱਕ ਟੁਕੜਾ ਜਿਹੜਾ ਆ ਦਾਲਚੀਨੀ ਦਾ ਲੈ ਲਿਆ ਤੇ ਇੱਕ ਆਪਾਂ ਲਈ ਵੱਡੀ ਇਲਾਇਚੀ। ਤੇ ਹੁਣ ਆਪਾਂ ਇਹ 'ਚ ਪਾ ਦਾਂਗੇ ਜੀਰਾ, ਇੱਕ ਚਮਚਾ ਮੈਂ ਇਹ 'ਚ ਜੀਰੇ ਦਾ ਪਾਤਾ। ਤੇ ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਤਿੜਕਣ ਦੇਵਾਂਗੇ ਜੀਰੇ ਨੂੰ। ਜੀਰਾ ਆਪਣਾ ਤਿੜਕ ਗਿਆ ਤੇ ਇਹਦੇ ਵਿੱਚ ਆਪਾਂ ਲਾਲ ਮਿਰਚ, ਕਸ਼ਮੀਰੀ ਲਾਲ ਮਿਰਚ ਪਾਵਾਂਗੇ ਇੱਕ ਚਮਚਾ, ਇਹਦੇ ਨਾਲ ਬਹੁਤ ਹੀ ਵਧੀਆ ਜਿਹੜਾ ਕਲਰ ਆਊਗਾ। ਤੇ ਹੁਣ ਆਪਾਂ ਆਪਣਾ ਜਿਹੜਾ ਗ੍ਰਾਈਂਡ ਕੀਤਾ ਹੈ ਅਸੀਂ ਮਟੀਰੀਅਲ ਮਸਾਲਾ, ਇਹ ਪਾ ਦਾਂਗੇ ਆਪਾਂ ਇਹਦੇ ਵਿੱਚ। ਗੈਸ ਨੂੰ ਆਪਾਂ ਥੋੜ੍ਹਾ ਸਲੋ ਰੱਖਾਂਗੇ ਤਾਂ ਕਿ ਆਪਣੇ ਛਿੱਟੇ ਨਾ ਪੈਣ। ਤੇ ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਜਿਹੜਾ ਭੁੰਨ ਲਾਂਗੇ। ਗੈਸ ਨੂੰ ਥੋੜ੍ਹਾ ਜਿਹਾ ਸਲੋ ਰੱਖਾਂਗੇ ਕਿਉਂਕਿ ਇਹਨਾਂ ਦੇ ਛਿੱਟੇ ਪੈਣੇ ਆ। ਤੇ ਆਪਾਂ ਇਹਦੇ ਵਿੱਚ ਆਪਣੇ ਜਿਹੜੇ ਮਸਾਲੇ ਪਾਉਣੇ ਆ ਉਹ ਪਾ ਦਾਂਗੇ। ਕਾਲੀ ਮਿਰਚ ਪਾਤੀ ਆਪਾਂ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜਿਹੜੇ ਮਸਾਲੇ ਪਾ ਸਕਦੇ ਆ। ਮੈਂ ਇੱਕ ਚਮਚਾ ਜਿਹੜਾ ਧਨੀਆ ਪਾਊਡਰ ਪਾਤਾ, ਹਲਦੀ ਪਾਤੀ ਆਪਾਂ। ਤੇ ਇਹਨਾਂ ਨੂੰ ਆਪਾਂ ਕਰ ਲਾਂਗੇ ਜੀ ਮਿਕਸ। ਹਰੀ ਮਿਰਚ ਆਪਾਂ ਪਾਈ ਆ, ਇਸ ਕਰਕੇ ਲਾਲ ਨਹੀਂ ਜ਼ਿਆਦਾ ਪਾਂਗੇ। ਤੇ ਇਹਨਾਂ ਨੂੰ ਹੁਣ ਆਪਾਂ ਮਸਾਲਿਆਂ ਨੂੰ ਚੰਗੀ ਤਰ੍ਹਾਂ ਲਵਾਂਗੇ ਜੀ ਭੁੰਨ। ਤੇ ਆਪਾਂ ਗ੍ਰਾਈਂਡਰ ਜਾਰ 'ਚ ਥੋੜ੍ਹਾ ਜਿਹਾ ਪਾਣੀ ਪਾ ਕੇ ਤੇ ਇਹ ਵੀ ਵਿੱਚ ਥੋੜ੍ਹਾ ਪਾ ਦਾਂਗੇ ਆਪਣਾ।
ਗ੍ਰਾਈਂਡਰ ਜਾਰ ਦਾ ਜਿਹੜਾ ਪਾਣੀ ਆ, ਇਹ ਵੀ ਆਪਾਂ ਘੁਮਾ ਕੇ ਸਾਰਾ ਧੋ ਕੇ ਵਿੱਚ ਪਾ ਦਾਂਗੇ, ਤਾਂ ਕਿ ਆਪਣੇ ਜਿਹੜਾ ਮਸਾਲਾ ਹੈ ਵੇਸਟ ਨਾ ਜਾਵੇ ਤੇ ਨਾਲੇ ਥੋੜਾ ਜਿਹਾ ਆਪਣੀ ਗ੍ਰੇਵੀ 'ਚ ਪਾਣੀ ਵੀ ਪੈ ਜਾਊਗਾ। ਤੇ ਹੁਣ ਇਹਨਾਂ ਨੂੰ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ ਨਾਲ, ਜਦੋਂ ਤੱਕ ਜਿਹੜਾ ਆਪਣਾ ਤੜਕਾ ਆ ਘੇ ਨਹੀਂ ਛੱਡ ਦਿੰਦਾ। ਇਹਨੂੰ ਹੁਣ ਆਪਾਂ ਢੱਕ ਕੇ ਥੋੜਾ ਜਿਹਾ ਪਕਾ ਲਾਂਗੇ। ਗ੍ਰੇਵੀ ਜਿਹੜੀ ਆਪਣੀ ਥੋੜੀ ਜਿਹੀ ਪੱਕ ਗਈ ਆ ਤੇ ਮਸਾਲੇ ਆਪਣੇ ਪੱਕ ਗਏ, ਤਾਂ ਹੁਣ ਆਪਾਂ ਇਹ 'ਚ ਪਾ ਦਾਂਗੇ ਜੀ ਲੂਣ। ਲੂਣ ਆਪਾਂ ਥੋੜਾ ਹੀ ਪਾਉਣਾ, ਕਿਉਂਕਿ ਪਨੀਰ ਵਿੱਚ ਵੀ ਪਾਇਆ, ਤੁਸੀਂ ਗ੍ਰੇਵੀ ਦੇ ਹਿਸਾਬ ਨਾਲ ਜਿਹੜਾ ਪਾ ਲਓ। ਮੈਂ ਆਪਣੇ ਹਿਸਾਬ ਨਾਲ ਪਾਤਾ। ਤੇ ਇੱਥੇ ਮੈਂ ਇਹਦੇ ਵਿੱਚ ਪਾ ਦੂੰਗੀ ਮੇਥੀ, ਸੁੱਕੀ ਮੇਥੀ ਪਾਈ ਆ ਆਪਾਂ, ਕਸੂਰੀ ਮੇਥੀ ਪਾਈ ਇਹਦੇ ਵਿੱਚ ਆਪਾਂ, ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਆਊਗਾ। ਜੇ ਆਪਾਂ ਇਹਨੂੰ ਐਸੇ ਤਰ੍ਹਾਂ ਪਕਾਉਣੇ ਤੇ ਛਿੱਟੇ ਬੜੇ ਪੈਣੇ ਆ ਇਹਦੇ। ਤੇ ਹੁਣ ਆਪਾਂ ਜਿਹੜਾ ਸਟਾਕ ਵੈਜੀਟੇਬਲ ਉਹਦੇ ਵਿੱਚ ਪਾਣੀ ਬਚਿਆ ਸੀਗਾ, ਉਹ ਪਾ ਦਾਂਗੇ ਆਪਾਂ ਇਹ ਇਹਦੇ ਵਿੱਚ। ਤੁਸੀਂ ਜਿੰਨੀ ਕੁ ਗ੍ਰੇਵੀ ਪਤਲੀ ਗਾੜੀ ਪਾਉਣੀ ਆ, ਉਸ ਹਿਸਾਬ ਨਾਲ ਜਿਹੜਾ ਆਪਣਾ ਪਾਣੀ ਆ ਪਾ ਲਓ। ਗਾੜੀ ਬਣਾਉਣੀ ਆ, ਥੋੜਾ ਪਾਣੀ ਪਾ ਲਓ। ਜਿਸ ਤਰ੍ਹਾਂ ਦੀ ਵੀ ਗ੍ਰੇਵੀ ਬਣਾਉਣੀ, ਉਸ ਤਰ੍ਹਾਂ ਦਾ ਆਪਣਾ ਪਾਣੀ ਜਿਹੜਾ ਹੈ ਪਾ ਲਓ। ਤੇ ਆਪਾਂ ਇਹ ਪਾਣੀ ਜਿਹੜਾ ਆ ਸਾਰਾ ਵਿੱਚ ਪਾਤਾ, ਕਿਉਂਕਿ ਪਾਣੀ ਜਿਹੜਾ ਬਾਹਰ ਨਹੀਂ ਸਿੱਟਣਾ। ਵੈਜੀਟੇਬਲ ਸਟਾਕ ਜਿਹੜਾ ਆ ਇਹ ਵਧੀਆ, ਇਹਦੇ ਵਿੱਚ ਸਾਰੇ ਫਲੇਵਰ ਆਏ ਆ। ਤੇ ਹੁਣ ਆਪਾਂ ਇਹਨੂੰ ਪੱਕਣ ਦੇਵਾਂਗੇ ਪੰਜ ਸੱਤ ਮਿੰਟ, ਇਹਨੂੰ ਪਕਾ ਲਾਂਗੇ ਆਪਣੀ ਗ੍ਰੇਵੀ ਨੂੰ। ਪਨੀਰ ਦੇਖੋ ਜੀ ਜਿਹੜਾ ਆ ਆਪਣਾ ਹੋ ਗਿਆ ਬਿਲਕੁਲ ਠੰਡਾ ਹੋ ਗਿਆ ਇੱਕਦਮ ਜਿਹੜਾ ਆ। ਹੁਣ ਇਹਨੂੰ ਆਪਾਂ ਥਾਲੀ ਨਾਲੋਂ ਛੁਡਾ ਲੈਂਦੇ ਆ। ਇਸੇ ਤਰ੍ਹਾਂ ਆਪਾਂ ਹੁਣ ਇਹਨਾਂ ਦੇ ਪੀਸ ਕੱਟ ਲੈਂਦੇ ਆ, ਵੱਡੇ ਛੋਟੇ ਤੁਸੀਂ ਜਿਸ ਤਰ੍ਹਾਂ ਦੇ ਵੀ ਪੀਸ ਕੱਟਣੇ ਆ ਕੱਟ ਲਓ। ਬਹੁਤ ਹੀ ਟੇਸਟੀ ਜਿਹੜਾ ਆ, ਬਹੁਤ ਹੀ ਸੌਫਟ ਪਨੀਰ ਬਣਦਾ ਇਹ ਇਸ ਤਰ੍ਹਾਂ। ਸਾਰੇ ਪੀਸ ਜਿਹੜੇ ਹੁਣ ਆਪਾਂ ਇਸ ਤਰ੍ਹਾਂ ਕੱਟ ਲੈਂਦੇ ਇਹਨਾਂ ਨੂੰ। ਤੇ ਹੁਣ ਇਹਨਾਂ ਨੂੰ ਆਪਾਂ ਕੱਢ ਲੈਂਦੇ ਇਸ ਤਰ੍ਹਾਂ। ਬਹੁਤ ਹੀ ਵਧੀਆ ਜਿਹੜੇ ਪਨੀਰ ਪਨੀਰ ਆ ਆਪਣਾ ਬਣ ਗਿਆ ਇਹ। ਤੇ ਇਹਨਾਂ ਨੂੰ ਆਪਾਂ ਸਾਰੇ ਪੀਸ ਜਿਹੜੇ ਇਸ ਤਰ੍ਹਾਂ ਹੁਣ ਕੱਢ ਲੈਂਦੇ ਆ। ਬਹੁਤ ਹੀ ਸੌਫਟ ਪਨੀਰ ਬਣਿਆ ਇਹ।
ਬਹੁਤ ਕਿੰਨਾ ਵਧੀਆ ਜਿਹੜਾ ਪਨੀਰ ਆ ਆਪਣਾ ਬਣਿਆ ਆ। ਹੁਣ ਇਸ ਤਰ੍ਹਾਂ ਸਾਰਾ ਹੀ ਆਪਾਂ ਜਿਹੜਾ ਹੈ ਇਹਨੂੰ ਬਾਹਰ ਕੱਢ, ਇਹਨਾਂ ਨੂੰ ਕੱਟ ਲੈਂਦੇ ਆ ਸਾਰੇ ਨੂੰ। ਪਨੀਰ ਦੇਖੋ ਜੀ, ਆਪਾਂ ਸਾਰਾ ਜਿਹਾ ਲਿਆ ਕੱਢ, ਸਾਰੇ ਪੀਸ ਬਣ ਗਏ ਆ। ਬਹੁਤ ਹੀ ਸੌਫਟ ਜਿਹੜਾ ਆਪਣਾ ਪਨੀਰ ਬਣਿਆ। ਤੇ ਹੁਣ ਆਪਾਂ ਇਹਨੂੰ ਸਾਰਾ ਨਹੀਂ ਬਣਾਵਾਂਗੇ ਇੱਕ ਹੀ ਵਾਰੀ, ਥੋੜਾ ਰੱਖ ਲਵਾਂਗੇ ਕਿਉਂਕਿ ਜ਼ਿਆਦੇ ਆ, ਤੇ ਆਪਾਂ ਥੋੜਾ ਥੋੜਾ ਕਰਕੇ ਦੋ ਵਾਰੀ ਬਣਾਵਾਂਗੇ ਇਹਨੂੰ। ਬਹੁਤ ਹੀ ਸੌਫਟ ਬਣਿਆ ਪਨੀਰ ਤੇ ਗ੍ਰੇਵੀ ਵੀ ਆਪਣੀ ਬਣ ਗਈ ਆ। ਤੇ ਹੁਣ ਗ੍ਰੇਵੀ ਵੀ ਆਪਣੀ ਦੇਖੋ ਜੀ ਬਣ ਗਈ ਆ। ਤੇ ਇਹਨੂੰ ਹੁਣ ਆਪਾਂ ਗੈਸ ਨੂੰ ਬੰਦ ਕਰ ਦਿੱਤਾ। ਤੁਸੀਂ ਇਹ ਤੋਂ ਵੀ ਹੋਰ ਪਤਲੀ ਰੱਖਣੀ ਚਾਹੁੰਦੇ ਤਾਂ ਪਤਲੀ ਰੱਖ ਸਕਦੇ ਆ, ਜੇ ਗਾੜ੍ਹੀ ਰੱਖ ਕਰਨੀ ਚਾਹੁੰਦੇ ਤਾਂ ਗਾੜ੍ਹੀ ਕਰ ਸਕਦੇ, ਕਿਉਂਕਿ ਪਨੀਰ ਨੇ ਵੀ ਥੋੜਾ ਵਿੱਚ ਪਾਣੀ ਜਿਹੜਾ ਆ ਉਹਨੇ ਵੀ ਇਹਨੂੰ ਪੀਣਾ ਆ। ਤੇ ਇਹਨੂੰ ਹੁਣ ਆਪਾਂ ਵਿੱਚ ਪਾ ਦਾਂਗੇ। ਤੁਸੀਂ ਆਪਣੇ ਹਿਸਾਬ ਨਾਲ ਜਿੰਨਾ ਬਣਾਉਣਾ ਪਾਉਣਾ ਓਨਾ ਕੁ ਪਾ ਲਓ। ਥੋੜਾ ਜਿਹਾ ਆਪਾਂ ਹੋਰ ਗੈਸ ਚਲਾਵਾਂਗੇ ਹੱਲੇ, ਕਿਉਂਕਿ ਇਹਦੇ ਵਿੱਚ ਵੀ ਜਿਹੜੇ ਮਸਾਲੇ ਆ ਉਹ ਰਚ ਜਾਣਗੇ। ਬਹੁਤ ਹੀ ਟੇਸਟੀ ਜਿਹੜਾ ਪਨੀਰ ਹੈ। ਜੇ ਤੁਹਾਡੇ ਬੱਚੇ ਇਸ ਤਰ੍ਹਾਂ ਕੋਈ ਵੀ ਘਰ ਦੇ ਜਿਹੜੇ ਆ ਸਬਜ਼ੀ ਨਹੀਂ ਖਾਂਦੇ ਘੀਆ ਦੀ, ਤਾਂ ਤੁਸੀਂ ਇਸ ਤਰ੍ਹਾਂ ਪਨੀਰ ਬਣਾ ਕੇ, ਬਹੁਤ ਟੇਸਟੀ ਪਨੀਰ ਬਣਦਾ ਆ ਇਸ ਤਰ੍ਹਾਂ। ਤੇ ਆਪਾਂ ਇਹ 'ਚ ਪਾਤਾ ਜੀ, ਤੇ ਇਹਨੂੰ ਹੁਣ ਥੋੜਾ ਜਿਹਾ ਹਿਲਾ ਦਾਂਗੇ। ਤੇ ਥੋੜਾ ਜਿਹਾ ਹੁਣ ਆਪਾਂ ਇਹਨੂੰ ਦੋ ਤਿੰਨ ਕੁ ਮਿੰਟ ਜਿਹੜਾ ਚਾਰ ਪੰਜ ਮਿੰਟ ਇਹਨੂੰ ਹੋਰ ਗੈਸ ਸਲੋ ਕਰਕੇ ਇਹਨੂੰ ਥੋੜਾ ਜਿਹਾ ਪਕਾ ਲੈਂਦੇ ਹਾਂ। ਹੋਰ ਥੋੜਾ ਜਿਹਾ ਆਪਾਂ ਇਹਨੂੰ ਪੰਜ ਚਾਰ ਮਿੰਟ ਜਿਹੜਾ ਹੋਰ ਪਕਾ ਲਿਆ। ਤੇ ਇਹਦੇ ਵਿੱਚ ਬਹੁਤ ਹੀ ਸੌਫਟ ਆ, ਬਹੁਤ ਇਹਦੇ ਵਿੱਚ ਕੜਛੀ ਨਹੀਂ ਜ਼ਿਆਦਾ ਫੇਰਨੀ। ਤੇ ਹੁਣ ਆਪਾਂ ਇਹਦੇ ਚ ਪਾਉਣੇ ਜੀ ਧਨੀਆ। ਤੇ ਇਹਦਾ ਕਰ ਪਨੀਰ ਜਿਹੜਾ ਆ ਸਾਡਾ ਬਣ ਕੇ ਹੋ ਗਿਆ ਤਿਆਰ। ਦੇਖੋ ਜੀ, ਬਹੁਤ ਹੀ ਸੌਫਟ ਪਨੀਰ ਜਿਹੜਾ ਆ ਤੇ ਬਹੁਤ ਹੀ ਟੇਸਟੀ ਪਨੀਰ ਬਣਦਾ ਇਸ ਤਰ੍ਹਾਂ। ਤੇ ਸਰਵ ਕਰ ਲੈਂਦੇ ਆ ਆਪਾਂ ਇਹਨੂੰ ਇੱਕ ਬਾਉਲ ਦੇ ਵਿੱਚ ਪਾ ਲੈਂਦੇ ਆ। ਜੇਕਰ ਤੁਹਾਡੇ ਵਿੱਚ ਤੁਸੀਂ ਵੀ ਇਸ ਤਰ੍ਹਾਂ ਘੀਆ ਜਿਹੜੀ ਆ ਕਈ ਵਾਰੀ ਪੱਕੀ ਹੋ ਨਿਕਲ ਆਉਂਦੀ ਘੀਆ, ਤਦ ਵੀ ਤੁਸੀਂ ਇਸ ਤਰ੍ਹਾਂ ਪਨੀਰ ਜਿਹੜਾ ਆ ਬਣਾ ਕੇ ਖਾ ਸਕਦੇ ਆ। ਬਹੁਤ ਹੀ ਟੇਸਟੀ ਪਨੀਰ ਬਣਦਾ ਇਸ ਤਰ੍ਹਾਂ। ਤੇ ਆਪਾਂ ਇੱਕ ਬਾਉਲ ਦੇ ਵਿੱਚ ਕੱਢ ਲਿਆ। ਇਸੇ ਤਰ੍ਹਾਂ ਤੁਸੀਂ ਵੀ ਬਣਾਓ ਤੇ ਖਾਓ। ਜੇ ਤੁਹਾਨੂੰ ਸਾਡੀ ਵੀਡੀਓ ਥੋੜੀ ਵੀ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਜੀ, ਕਮੈਂਟ ਕਰਕੇ ਦੱਸਣਾ ਸਾਨੂੰ ਤੁਹਾਨੂੰ ਲੌਕੀ ਦਾ ਪਨੀਰ ਜਿਹੜਾ ਆ ਕਿਸ ਤਰ੍ਹਾਂ ਦਾ ਲੱਗਾ। ਚੈਨਲ ਨੂੰ ਸਬਸਕ੍ਰਾਈਬ ਕਰਨਾ ਜੀ। ਸਤਿ ਸ੍ਰੀ ਅਕਾਲ ਜੀ।